ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਹੱਕ ਫੈਡਰੇਸ਼ਨ ਪੰਜਾਬ ਸਾਡੀ ਸੁਸਾਇਟੀ ਆ ਤੇ ਅਸੀਂ ਵੀਰ ਜੀ ਚੌਥੀ ਟਰਾਲੀ ਜਿਹੜੀ ਆ ਸਾਡੀ ਰਸਤਾਂ ਦੀ ਲੈ ਕੇ ਚੱਲੇ ਆ। ਦੋ ਟਰਾਲੀਆਂ ਪਹਿਲਾਂ ਭੇਜੀਆਂ, ਦੋ ਅੱਜ ਸਾਡੀਆਂ, ਇੱਕ ਮੁਸਤਾਬਾਦ ਤੋਂ ਚੱਲੇਗੀ, ਇੱਕ ਸਾਡੀ ਪਰਸੋਕੇ ਪਿੰਡ ਤੋਂ ਚੱਲੇਗੀ। ਤੇ ਆਪਣੇ ਕੁਝ ਨੌਜਵਾਨ ਵੀਰ ਨੇ ਸਾਡੇ, ਜਿਨ੍ਹਾਂ ਨੇ ਸੇਵਾ ਬਾਹਰੋਂ ਵੀ, ਬਾਹਰ ਦੀ ਕੰਟਰੀ ਤੋਂ ਵੀ ਪਾਈ ਆ। ਤੇ ਅਸੀਂ ਰਮਦਾਸ ਵਾਲੀ ਸਾਈਡ ਤੇ ਜਿੱਧਰ ਪਾਣੀ ਦਾ ਜ਼ਿਆਦਾ ਵਹਾਅ ਆ, ਉੱਧਰਲੀ ਸਾਈਡ ਤੇ ਅਸੀਂ ਚੱਲਾਂਗੇ। ਤੇ ਬਾਕੀ ਵਾਹਿਗੁਰੂ ਜਿੱਥੇ ਵੀ ਸੇਵਾ ਕਰਾਏਗਾ, ਅਸੀਂ ਉਹ ਕਰਾਂਗੇ। ਇਹ ਜ਼ਰੂਰ ਅਵੇਅਰਨੈਸ ਕਰਨੀ ਚਾਹੀਦੀ ਹੈ। ਅਸੀਂ ਆਪਣੇ ਭਰਾਵਾਂ ਨੂੰ ਵੀ ਕਹਿੰਦੇ ਆ ਕਿ ਜਦੋਂ ਤੁਸੀਂ ਜਾਂਦੇ ਹੋ ਤੇ ਜਿਹੜੇ ਵਿੱਚ ਅੱਗੇ ਦਲਾਲ ਖਲੋਤੇ ਆ ਜਾਂ ਖਿੱਚ ਕੇ ਲੈ ਜਾਂਦੇ ਆ ਵੀ ਇੱਧਰਲੇ ਪਿੰਡ ਚਲੋ, ਇੱਥੇ ਚਲੋ, ਤੁਸੀਂ ਆਪਣੀ ਮਰਜ਼ੀ ਨਾਲ ਚਲੋ। ਜਿੱਥੇ ਨਹੀਂ ਰਾਸ਼ਨ ਪਹੁੰਚਿਆ, ਕਿਸੇ ਮੋਹਤਬਰ ਬੰਦੇ ਨੂੰ ਨਾਲ ਲਵੋ, ਉਹਨਾਂ ਦੇ ਘਰ ਘਰ ਜਾ ਕੇ ਜਿਹੜਾ ਰਾਸ਼ਨ ਆ ਜਾਂ ਜੋ ਵੀ ਤਰਪਾਲਾਂ ਕੁਝ ਵੀ ਦੇ ਰਹੇ ਹੋ, ਉਹ ਤੁਸੀਂ ਨਾਲ ਹੋ ਕੇ ਘਰ ਘਰ ਜਾ ਕੇ ਦਿਓ ਮੇਰਾ ਵੀਰ।
ਜਿਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜੀ ਆ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੇ ਜਿਹੜੀ ਵੀ ਸਾਈਡ ਤੇ ਰਾਸ਼ਨ ਜਾ ਕੇ ਵੰਡਣਾ ਵਾ, ਤੇ ਉਹ ਜਿਹੜਾ ਸਾਡੇ ਨਾਲ ਪਹਿਲਾਂ ਜਿਹੜਾ ਰਾਬਤਾ ਕਾਇਮ ਕਰਨ।
ਜੀ ਜੀ, ਹਾਂਜੀ ਹਾਂਜੀ, ਜ਼ਰੂਰ ਰਾਬਤਾ ਕਾਇਮ ਕਰਨਾ ਚਾਹੀਦਾ। ਇਹ ਹੈ ਕਿ ਸਰਕਾਰ ਦੇ ਨਾਲ ਟੱਚ 'ਚ ਰਵਾਂਗੇ ਤੇ ਉਹਨਾਂ ਕੋਲ ਲਿਸਟਾਂ ਜਿਹੜੀਆਂ ਬਣੀਆਂ ਹੁੰਦੀਆਂ ਨੇ, ਉਸ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਸਮਾਨ ਆ ਪਹੁੰਚਾ ਸਕਾਂਗੇ। ਵੇਖੋ ਜੀ, ਉਹ ਵੀਰ ਸਾਡੇ ਹੈ ਤਾਂ ਸਾਡੇ ਭਰਾ ਹੀ ਨੇ ਪੰਜਾਬੀ, ਉਹ ਵੀ ਜਿਹੜੇ ਰਾਸ਼ਨ ਲੈ ਰਹੇ ਨੇ। ਤੇ ਹੜ੍ਹ ਤਾਂ ਜਿਹੜਾ ਆਇਆ, ਇਹ ਕੁਦਰਤੀ ਆਫਤ ਆਈ ਆ ਤੇ ਉਹਨਾਂ ਵੀਰਾਂ ਵਾਸਤੇ ਤੇ ਅਸੀਂ ਇੱਕ ਰੱਬ ਅੱਗੇ ਦੁਆ ਕਰ ਸਕਦੇ ਹਾਂ ਕਿ ਵਾਹਿਗੁਰੂ ਉਹਨਾਂ ਦੇ ਜਲਦੀ ਤੋਂ ਜਲਦੀ ਪਾਣੀ ਸੁਕਾਵੇ। ਤੇ ਜੋ ਰਾਸ਼ਨ ਪਾਣੀ ਆ, ਚਲੋ ਉਹ ਤੇ ਮਦਦ ਅਸੀਂ ਭਰਾਵਾਂ ਦੀ ਕਰ ਰਹੇ ਹਾਂ, ਉਹ ਸਾਡੇ ਭਰਾ ਨੇ, ਅਸੀਂ ਵੀ ਭਰਾ ਉਹਨਾਂ ਦੀ ਮਦਦ ਕਰ ਰਹੇ ਹਾਂ। ਕੋਈ ਦਾਨ ਪੁੰਨ ਕੋਈ ਏਦਾਂ ਨਹੀਂ ਕਰ ਰਹੇ, ਸਿਰਫ ਇੱਕ ਮਦਦ ਆ ਭਰਾਵਾਂ ਦੀ।
ਜਿਹੜੇ ਗਲਤ ਰਾਸ਼ਨ ਲੈਣ ਡਏ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਜੀ, ਗਲਤ ਰਾਸ਼ਨ ਨਹੀਂ ਲੈਣਾ ਚਾਹੀਦਾ, ਇਹ ਤੇ ਅਸੀਂ ਵੀ ਕਵਾਂਗੇ, ਕਿਉਂਕਿ ਜਿਹੜੇ ਬੰਦੇ ਵਿਚਾਰੇ ਫਸੇ ਹੋਏ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਅਗਲੇ ਬੰਨੇ ਕਿਸ਼ਤੀਆਂ ਤੱਕ ਨਹੀਂ ਜਾਂਦੀਆਂ, ਤੇ ਉਹਨਾਂ ਵੀਰਾਂ ਵਾਸਤੇ ਰਾਸ਼ਨ ਜਿਹੜਾ ਵਾ ਬਣਿਆ ਵਾ, ਉਹਨਾਂ ਨੂੰ ਲੈਣਾ ਚਾਹੀਦਾ। ਤੇ ਜਿਹੜੇ ਵੀਰ ਵਿੱਚ ਗਲਤ ਰਾਸ਼ਨ ਲੈ ਰਹੇ ਆ, ਉਹਨਾਂ ਨੂੰ ਅਪੀਲ ਆ ਕਿ ਬੇਨਤੀ ਨੂੰ ਪ੍ਰਵਾਨ ਕਰਨ, ਇਹ ਮੇਰੇ ਵੀਰ ਗਲਤ ਰਾਸ਼ਨ ਨਾ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਰਾਸ਼ਨ ਲੈ ਕੇ ਜਾ ਰਹੇ ਹਾਂ, ਉਹ ਰਮਦਾਸ ਸਾਈਡ ਲੈ ਕੇ ਜਾ ਰਹੇ ਹਾਂ। ਉਧਰ ਪਤਾ ਲੱਗਾ ਕਿ ਕੱਲ੍ਹ ਦੇ ਫੇਰ ਮੀਂਹ ਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਤੇ ਅੱਜ ਅਸੀਂ ਉਧਰ ਜਾ ਰਹੇ ਹਾਂ।
ਇਹ ਜਿਹੜਾ ਰਾਸ਼ਨ ਹੈ, ਇਹਦੇ ਵਿੱਚ ਤੁਹਾਨੂੰ ਹੋਰ ਕੋਈ ਸੰਸਥਾਵਾਂ ਵੱਲੋਂ ਜਾਂ NRI ਵੀਰਾਂ ਵੱਲੋਂ ਕੋਈ ਸਹਿਯੋਗ ਮਿਲਿਆ ਜਾਂ?
ਹਾਂਜੀ ਹਾਂਜੀ, NRI ਵੀਰ ਮੇਰੇ ਆਪਣੇ ਭਾਜੀ ਨੇ, ਹੈਪੀ ਵੀਰ, ਗੌਰਵ ਭਾਜੀ, ਉਹਨਾਂ ਨੇ ਕਾਫੀ ਜ਼ਿਆਦਾ ਸਹਿਯੋਗ ਕੀਤਾ ਸਾਡਾ। ਉਹਨਾਂ ਨੇ ਸਾਨੂੰ ਕਾਫੀ ਸੇਵਾ ਵੀ ਪਾਈ ਆ। ਉਹਨਾਂ ਦੇ ਨਾਲ ਅਸੀਂ ਲੋਕਾਂ ਦੇ ਕੱਪੜੇ ਖਰੀਦੇ ਆ, ਤਰਪਾਲਾਂ ਵਗੈਰਾ ਖਰੀਦੀਆਂ, ਹੋਰ ਰਾਸ਼ਨ, ਖਾਣ ਪੀਣ ਦਾ ਸਮਾਨ ਜੋ ਅਸੀਂ ਖਰੀਦ ਚੁੱਕੇ ਆ। ਹੁਣ ਅਸੀਂ ਉਹ ਸਾਰਾ ਟਰਾਲੀ ਦੇ ਵਿੱਚ ਰੱਖ ਕੇ ਤੇ ਲੈ ਕੇ ਜਾ ਰਹੇ ਹਾਂ ਉੱਥੇ।
ਜਿਸ ਤਰ੍ਹਾਂ ਕਿ ਸਮਾਜ ਸੇਵੀ ਸੰਸਥਾ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿਹੜਾ ਰਾਸ਼ਨ ਹੈ, ਰਾਸ਼ਨ ਤੇ ਬਹੁਤ ਹੋ ਗਿਆ, ਲੋਕਾਂ ਨੂੰ ਦਵਾਈਆਂ ਦੀ ਖਾਸ ਕਰ ਲੋੜ ਪੈ ਰਹੀ ਹੈ।
ਹਾਂਜੀ ਹਾਂਜੀ, ਦਵਾਈਆਂ ਦਾ ਵੀ ਅਰੇਂਜਮੈਂਟ ਕੀਤਾ ਹੋਇਆ। ਬਾਕੀ ਦੇਖਦੇ ਹਾਂ ਜਾ ਕੇ ਉੱਥੇ ਵੀ ਕਿਸ ਨੂੰ ਕਿਸ ਚੀਜ਼ ਦੀ ਲੋੜ ਆ, ਜਿਵੇਂ ਦੀ ਕਿਸੇ ਦੀ ਲੋੜ ਆ ਉਹਨਾਂ ਨੂੰ ਪੁੱਛਾਂਗੇ, ਫਿਰ ਅਗਲੇ ਜਿਹੜੀ ਸੇਵਾ ਦੇ ਵਿੱਚ ਅਸੀਂ ਉਹ ਸਮਾਨ ਉਹਨਾਂ ਵਾਸਤੇ ਲੈ ਕੇ ਜਾਵਾਂਗੇ ਜੀ।
ਕਿਹੜੀ ਸਾਈਡ ਤੇ ਤੁਸੀਂ ਅੱਜ ਜਿਹੜੀ ਆਪਣਾ ਰਾਸ਼ਨ ਲੈ ਕੇ ਜਾ ਰਹੇ ਹੋ?
ਅੱਜ ਅਸੀਂ ਰਮਦਾਸ ਜਾਵਾਂਗੇ। ਉੱਥੇ ਲਾਗੇ ਘੋਨੇਵਾਲ ਪਿੰਡ ਆ, ਹੋਰ ਵੀ ਦੱਸ ਰਹੇ ਆ ਜਿਹੜੇ ਪਿੰਡ ਪਾਣੀ 'ਚ ਡੁੱਬੇ ਆ, ਜਿਨ੍ਹਾਂ ਦਾ ਨੁਕਸਾਨ ਕਾਫੀ ਜ਼ਿਆਦਾ ਹੋਇਆ, ਉਹਨਾਂ ਪਿੰਡਾਂ 'ਚ ਅਸੀਂ ਜਾਵਾਂਗੇ।